ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਮੈਂ ਕੁਝ ਜਾਣਕਾਰੀ ਜਿਹੜੀ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਫਰਵਰੀ 5 ਤਰੀਕ ਤੋਂ ਇਹ ਸ਼ੁਰੂ ਹੋਇਆ ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ ਸੀਗੇ ਉਹਨਾਂ ਨੂੰ ਆਪਣੇ ਦੇਸ਼ ਚੋਂ ਕੱਢਣਾ ਜਿਹੜਾ ਸ਼ੁਰੂ ਕੀਤਾ ਜਿਹੜੇ ਹੁਣ ਤੱਕ ਬੰਦਾ ਜਿਹੜੇ 337 ਬੰਦੇ ਆਏ ਆ ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਆ ਉਹਨਾਂ ਦੀ ਗਿਣਤੀ ਦੀ ਵਿੱਚ 337 ਬੰਦੇ ਹੁਣ ਤੱਕ ਆਏ ਆ ਜਿਨ੍ਹਾਂ ਚ 131 ਬੰਦੇ ਆਪਣੇ ਸੀਗੇ ਪੰਜਾਬ ਦੇ ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਡੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚਿਆ ਉਹਦਾ ਅੱਗੇ ਵੀ ਆ ਰਹੇ ਅਸੀਂ ਆਪਣੇ ਮਹਿਕਮੇ ਵੱਲੋਂ ਜਿਹੜਾ ਇੱਕ ਲੈਟਰ ਵਿਦੇਸ਼ ਵਿਤਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖਿਆ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ ਉਹਨਾਂ ਨੂੰ ਲਿਹਾਉਂ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਹੈ ਉਹ ਮਦਦ ਕਰਨ ਲਈ ਤਿਆਰ ਹੈ ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਆ ਉਹ ਬੰਦੇ ਆਪਣੇ ਆਂ ਇੰਡੀਅਨ ਨੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਕਰਨੀ ਉਹਨਾਂ ਦੀ ਹੈਲਪ ਕਰਨੀ ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ ਕਿਉਂਕਿ ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਲੱਖਾਂ ਰੁਪਏ ਜਿਹੜੇ ਠੱਗ ਲੇ ਕਈ ਕੇਸਾਂ ਦੇ ਵਿੱਚ ਕਰੋੜਾਂ ਰੁਪਏ ਲੈ ਗਏ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟਰੈਵਲ ਏਜੰਸੀਆਂ ਇਹ ਵੀ ਬੰਦ ਹੋਣ ਅਸੀਂ ਵੱਲੋਂ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ ਤੁਸੀਂ ਪੜਿਆ ਹੋਣਾ ਉਹ ਬਾਲਾਂਸ ਉਹ ਤੇ 74 ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ ਔਰ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਕਿਹਦੇ ਲਾਇਸੈਂਸ ਵਾਲੇ ਜਿਹੜੇ ਸੀਗੇ ਉਹ 1100 ਤੇ 23 ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ 24 ਐਫ ਆਈ ਆਰ ਜਿਹੜੀਆਂ ਦਰਜ ਕੀਤੀਆਂ ਔਰ 7 ਬੰਦੇ ਜਿਹੜੇ ਅਰੈਸਟ ਕੀਤੇ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਲੂਕੀ ਤਸਕਰੀ ਆ ਜਿਹੜਾ ਉਹਦੇ ਵਿੱਚ ਸ਼ਾਮਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ 22 ਤੋਂ ਲੈ ਕੇ ਹੁਣ ਤੱਕ ਮਤਲਬ ਸੀ 3200 ਦੇ 25 ਮਤਲਬ ਜਿਹੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਤੇ ਮੈਂ ਦਵਾਦਾ ਫੇਰ ਤੁਹਾਡੇ ਥੋਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਗੈਰ ਕਾਨੂੰਨੀ ਜਣਾ ਜਿਹੜਾ ਉਹ ਬੰਦ ਕਰੋ ਉਹ ਜਾਨ ਅਸੀਂ ਡੱਕਦੇ ਨਹੀਂ ਉਹ ਜਾਨ ਪੜ੍ਹ ਲਿਖ ਕੇ ਜਾਣ ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ ਸੋ ਜਿਹੜੇ ਬੰਦੇ ਇਦਾਂ ਜਾਂਦੇ ਆ ਇਹ ਰਸਤਾ ਜਿਹੜਾ ਠੀਕ ਨਹੀਂਗਾ ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੇ ਪਦਵਾਦਾਂ ਦਾ ਇੰਨਾ ਪੈਸਾ ਜਿਹੜਾ ਉਹ ਵੇਸਟ ਕਰਦੇ 50 50 ਲੱਖ 60 60 ਲੱਖ ਜਿਹੜਾ ਟਰੈਵਲ ਏਜੰਟਾਂ ਨੂੰ ਦੇਦੇ ਆ ਇਹ ਵਸਤਾ ਜਿਹੜਾ ਆਪਾਂ ਨੂੰ ਬੰਦ ਜਿਹੜਾ ਕਰਨਾ ਚਾਹੀਦਾ। ਸਰ ਕੁਝ ਆਇਲੈਂਡ ਸੈਂਟਰ ਵੀ ਜਿਹੜੇ ਕੈਂਸਲ ਕੀਤੇ ਗਏ ਨੇ ਲਾਇਸੈਂਸ ਆ ਉਹ ਵੀ ਲੈਣ ਰਿਸੀਵ ਕਰਾ। ਅਸੀਂ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰਦੇ। ਜਿਹੜੇ ਆਇਲੈਂਡ ਸੈਂਟਰ ਨੇ ਉਹਨਾਂ ਦਾ ਕੰਮ ਤੇ ਪੜਾਉਣਾ, ਆਇਲੈਂਡਸ ਤਿਆਰ ਕਰਾਉਣਾ। ਫਾਦੋ ਅੱਗੇ ਸੌਦਾ ਕਰਨ ਲੱਗਦੇ ਆਂਦੇ ਲੋਕਾਂ ਦਾ ਉਹ ਵੀ ਚੈੱਕ ਕੀਤੇ ਸੀ। ਉਹ ਅਸੀਂ ਸਿੱਧਾ ਜਿਹਾ ਇੱਕ ਗੱਲ ਹੈ ਜੀ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮੁਰਖੀ ਤਸਕਰੀ ਦੇ ਸ਼ਾਮਲ ਹੈ। ਚਾਹੇ ਉਹ ਆਇਲੈਂਡ ਸੈਂਟਰ ਵਾਲਾ, ਚਾਹੇ ਉਹ ਟਰੈਵਲ ਏਜੰਟਾ, ਚਾਹੇ ਉਹ ਇਮੀਗ੍ਰੇਸ਼ਨ ਵਾਲਾ ਜੇ ਉਹ ਜਿਹੜਾ ਚੋਲਾ ਸ਼ਾਪ ਟਰੈਵਲ ਏਜੰਟ ਤੋਂ ਰਿਫਰ ਦੇ ਪਿੰਨਾਂ ਦੇ ਵਿੱਚ ਕੋਈ ਵੀ ਕਿਦਾਂ ਦਾ ਵੀ ਆ ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੋ ਸੈਂਟਰ ਵਗੈਰਾ ਸਾਦੇ ਬੰਦ ਕਰੇ ਮੰਤਰੀ ਮਨੋਗੱਲ ਖੱਤਰੋਣ ਨੇ ਕਾਲਪਾਂਤਰਾ ਜਿਹੜੇ ਰਿਪੋਰਟ ਉਹ ਕਹਿ ਰਹੇ ਉਹ ਆਪਰਾਧੀ ਉਹਨਾਂ ਨੂੰ ਧਰਮੀ ਕਰਨ ਦੀ ਲੋੜ ਨਹੀਂ ਕਿਵੇਂ ਦੇ ਦੇ ਉਹਨਾਂ ਦੇ ਬਿਆਨ ਮੇਰਾ ਖਿਆਲ ਹੈ ਕਿ ਖੱਤਰ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਆ ਜੋ ਬੀਜੇਪੀ ਦੀ ਪਾਲਸੀ ਆ ਜੋ ਬੀਜੇਪੀ ਦੀ ਇੱਥੇ ਲਾਈਨ ਆ ਜੋ ਕੁਝ ਬੀਜੇਪੀ ਦੇ ਲੀਡਰ ਬੋਲਦੇ ਆ ਕੋਈ ਖੱਟਰ ਸਾਹਿਬ ਬੋਲੇ ਉਹਨਾਂ ਦਾ ਬਿਆਨ ਜਿਹੜਾ ਬੜਾ ਘਟਿਆ ਨਿੰਦਨਯੋਗ ਹੈ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ ਇਹ ਮਤਲਬ ਪੇਟ ਲਈ ਰੋਟੀ ਲਈ ਉਹਨਾਂ ਦੇ ਅੱਛਾ ਚ ਜਾਣਾ ਚਾਹੁੰਦੇ ਸੀਗੇ ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧ ਹੀ ਨਹੀਂ ਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਜੇ ਸਰਕਾਰਾਂ ਦਾ ਖੱਟਰ ਸਾਹਿਬ ਨੂੰ ਪੁੱਛੋ ਕਿ 14 ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤਾਂ ਕਿਹਾ 2000 2 ਮਤਲਬ ਜਿਹੜੀ 2 ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ ਤੇ 14 ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਕਿ ਮਤਲਬ 10 ਸਾਲ 11 ਸਾਲ ਹੋ ਗਏ ਆ ਜੇ ਹੁਣ ਤੱਕ ਉਹ ਦੇਦੇ ਤਾਂ 22 ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀ ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਜੀ ਜਾ ਰਿਹਾ ਉਹ ਗੈਰਕਾਨੂੰਨੀ ਐ ਇੰਨਾ ਹੀ ਆ ਨਾ ਉਹ ਜਾ ਰਿਹਾ ਇਹੋ ਵੱਤ ਉਹਨੇ ਕੋਈ ਗੈਰਕਾਨੂੰਨੀ ਕੱਪ ਕੋਈ ਨਹੀਂ ਕੀਤਾ ਸੋ ਮੈਂ ਖੱਤਰ ਦੇ ਬਿਆਨ ਦੀ ਕੋਰ ਨਿੰਦਾ ਕਰਦਾ ਇੱਕ ਜੁਮਿਹਰਤ ਬੰਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਕਿ ਇੱਕ ਦੇ ਅੱਗੇ ਬਜਾਏ ਸਤਾਏ ਅਬਜਾਏ ਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ ਉਹਨਾਂ ਨੂੰ ਬਲੋ ਜਿਹੜਾ ਹੌਸਲਾ ਦਈਏ ਉਹਨਾਂ ਦੀ ਸਰਕਾਰ ਦੇ ਬਾਰੇ ਆਪਾਂ ਮਤ ਕਰੀਏ ਮਤ ਕਰਦੇ ਬਜਾਏ ਆਪਾਂ ਉਹਨਾਂ ਨੂੰ ਪਰਾਧੀ ਮੰਨ ਰਹੇ ਆਂ ਉਹ ਪਰਾਧੀ ਕਿੱਦਾਂ ਨੇ ਖੱਟਰ ਸਾਹਿਬ ਦੱਸ ਸਕਦੇ ਆ ਉਹ ਪਰਾਧੀ ਉੱਥੇ ਤੋਂ ਹੋ ਸਕਦੇ ਆ ਅਮਰੀਕਾ ਵਾਸਤੇ ਇੰਡੀਆ ਦੇ ਉਹਨਾਂ ਨੇ ਕਿਹੜਾ ਅਪਰਾਧ ਕੀਤਾ ਸੋ ਖੱਟਰ ਸਾਹਿਬ ਦਾ ਬਿਆਨ ਜਿਹੜਾ ਮੱਤਲ ਮਨੁੱਖੀ ਅਧਿਕਾਰਾਂ ਦੇ ਜਿਹੜੀ ਅਗਲੰਘਣਾ ਹੋਈ ਆ ਉਹਦੀ ਫੇਵਰਤ ਜਾਂਦਾ ਔਰ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ ਉਹਦੇ ਹੱਕ ਜਾਂਦਾ ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਆ ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਔਰ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਸਦਾ ਭਗਵਾਨ ਸੇਕ ਦੀ ਸਰਕਾਰ ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਤ ਕਰਾਂਗੇ ਇਹ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ ਅਸੀਂ ਸਮਝਦੇ ਹਾਂ ਕਿ ਉਹ ਰੋਟੀ ਦੋਜੀ ਲਈ ਗਏ ਹੀ ਨਹੀਂ ਗੱਲ ਬਣੀ ਉਹ ਵਾਪਸ ਆ ਗਏ ਤੇ ਜਦੋਂ ਉਹ ਵਾਪਸ ਆ ਗਿਆ ਤੇ ਟ੍ਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਦੀ ਸਾਡੀ ਡਿਊਟੀ ਬਣਦੀ ਉਹ ਅਸੀਂ ਕਰ ਰਹੇ ਹਾਂ ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ ਕਿਉਂਕਿ ਅੱਜ ਸੀਐਮ ਸਾਹਿਬ ਹਾਈ ਲੈਵਲ ਮੀਟਿੰਗ ਵੀ ਕਰਦੀ ਆ ਪੰਜਾਬ ਦੇ ਐਸਐਸਪੀ ਡੀਸੀ ਟੀਪੀ ਸਾਰਿਆਂ ਨਾਲ ਸਦਿਆ ਬਲਡੋਜ ਰੈਕਸ਼ਨ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਦੇਖੋ ਅਸੀਂ ਪਹਿਲਾਂ ਤੋਂ ਕਹਿੰਦੇ ਆ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਿਦਾਨ ਸਵਾਲ ਕਾਇਦ ਨਲਾਜ ਜਾਂ ਇੱਧਰ ਦਾ ਜਸਸੀ ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਟ ਜਾਣ ਨਹੀਂ ਤੇ ਜੋ ਪੰਜਾਬ ਦੇ ਸ਼ੁਰੂ ਹੋਇਆ ਅੱਜ ਮੁੱਖ ਮੰਤਰੀ ਸਾਹਿਬ ਅਸਲ ਮੀਟਿੰਗ ਚੱਲ ਰਹੀ ਹੈ ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ ਅਸੀਂ ਸਹਦ ਮਲਾ ਜਿਹੜਾ ਨਸ਼ਾ ਜੋ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਖਤਮ ਕਰਾਂਗੇ ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਚਾਹੇ ਸਾਨੂੰ ਬੜੋਦੇ ਚਲਾਉਣੇ ਪੈਣ ਚਾਹੇ ਕੁਝ ਵੀ ਕਰਨਾ ਪਵੇ ਜਿਹੜੇ ਬੰਦੇ ਨਸ਼ਾ ਤਸਕਰ ਐ ਸਰ ਉਹਨਾਂ ਨੂੰ ਕਿਸੇ ਵੀ ਕਿਸੇ ਵੀ ਤਰ੍ਹਾਂ ਮਾਫ਼ ਨਹੀਂ ਕੀਤਾ ਜਾਊਗਾ। ਉਹ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ। ਸੋ ਅਜ ਨਾਲੇ ਇੱਥੇ ਜਿਹੜਾ ਕੋਈ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ ਸਾਡੇ ਹਲਕੇ ਦੇ ਵਿੱਚ ਰਾਜਸਾਹਿਬ ਚ ਕੋਈ ਇਦਾਂ ਦਾ ਕੰਮ ਕਰਦਾ ਤੇ ਮੇਰੀ ਉਹਨਾਂ ਤੋਂ ਬੇਨਤੀ ਆ ਬਈ ਹਟਜੋ। ਨਹੀਂ ਹਟੋਗੇ ਤੇ ਤਿਆਰ ਰਹੋ ਵੱਡੋਗੇ ਦੇ ਇੱਧਰ ਵੀ ਆਉਣਗੇ। ਅਸੀਂ ਕਿਸੇ ਨੂੰ ਨਸ਼ੇ ਵਾਲੇ ਬੰਦੇ ਦੀ ਬਖਸ਼ਾ ਦੇ ਭਾਵੇਂ ਜੋ ਮਰਜ਼ੀ ਹੋ ਜਾ ਕਿਉਂਕਿ ਪੁਲਿਸ ਦੀ ਔਰ ਸਰਕਾਰਾਂ ਨੇ ਵੀ ਐਕਸ਼ਨ ਹੋਵੇਗਾ ਸਾ ਬਿਲਕੁਲ ਹੋਏਗਾ ਅੱਜ ਉਸੇ ਕਰਕੇ ਮੀਟਿੰਗ ਹੈ ਜੇ ਕੋਈ ਪੁਲਿਸ ਅਧਿਕਾਰੀ ਥੱਲੇ ਕਿ ਨਸ਼ਾ ਤਸਕਰ ਦਾ ਰਿਆ ਤੇ ਉਹਦੇ ਖਿਲਾਫ ਵੀ ਕਰਾਂਗੇ ਕਿਉਂ ਨਹੀਂ ਕਰਾਂਗੇ ਜਿਹੜਾ ਵੀ ਬੰਦਾ ਰਲਿਆ ਉਹ ਬੰਦੇ ਦੇ ਖਿਲਾਫ ਜਿਹੜਾ ਨਸ਼ੇ ਨੂੰ ਖਤਮ ਕਰਦਾ ਜੀ ਨਸ਼ੇ ਦੇ ਮਤਲਬ ਇਸ ਪੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਰਿਸ਼ਤਾਚਾਰ ਨੂੰ ਲੈ ਕੇ ਕੀ ਚਤਾਵਨੀ ਹੈ ਅਧਿਕਾਰੀਆਂ ਨੇ ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਆ ਪਿਛਲੇ ਅਸੀਂ ਵੇਖੋ ਪਿਛਲੇ ਦਿਨੀ ਇੱਕ ਡੀਸੀ ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਅਸੀਂ ਭ੍ਰਿਸ਼ਟਾਚਾਰ ਨਸ਼ਾ ਇਹ ਸਭ ਚੀਜ਼ਾਂ ਪੰਜਾਬ ਚੋਂ ਖਤਮ ਕਰਦੀਆਂ ਚਾਹੁੰਦੇ ਆ ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਪਹਿਲੇ ਦਿਨ ਸੀਐਮ ਸਾਹਿਬ ਨੂੰ ਉਹਨਾਂ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਹੋ ਜਾਈ ਸੋ ਮਤਲਬ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਪੂਰਾ ਆਪਣਾ ਲੱਕ ਬੰਨਿਆ ਅਸੀਂ ਵੀ ਆਪਣੀ ਸਬਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਕ腐ਸ਼ਨ ਨਹੀਂ ਕਰਦੇਵਾਂਗੇ ਕਿਸੇ ਬੰਦੇ ਨੂੰ ਮਤਲਬ ਜਿਹੜਾ ਉਹ ਨਸ਼ੇ ਦੇ ਤੰਦੇ ਚ ਜਿਹੜਾ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅੱਜ ਭpageX ਬਗੇ ਲਾ ਰਹੇ ਆ ਕਿਵੇਂ ਦੇਖਦੇ ਜੋ ਕਾਂਗਰਸ ਦੇ ਜਾਂ ਪਾਕਿਸਤਾਨ ਦੇ ਜੋ ਮੇਰਾ ਖਿਆਲ ਜਿੰਨੇ ਮਰਜ਼ੀ ਆ ਜਾਣ ਪੰਜਾਬ ਕਾਂਗਰਸ ਕਿਤੇ ਵੀ ਨਾ ਜਾਣ ਪੈਣੀ ਆ ਮਤਲਬ ਨਾ ਪੈ ਸਕਦੀ ਆ ਕੋਈ ਵੀ ਉਹ ਉਹਨਾਂ ਦੀ ਪਾਰਟੀ ਦਾ ਮਸਲਾ ਉਹ ਆ ਰਹੇ ਆਪਣੀ ਪਾਰਟੀ ਦੀ ਮੀਟਿੰਗ ਕਰਨ ਵਾਸਤੇ ਪੰਜਾਬ ਦੀ ਧਰਤੀ ਦੇ ਉੱਤੇ ਪਰ ਮੈਨੂੰ ਲੱਗਦਾ ਦੀ ਕਈ ਕਈ ਉਹਨਾਂ ਨੇ ਇਨਚਾਰਜ ਬਦਲੇ ਆ ਕਈ ਬਦਲ ਬਦਲ ਕੇ ਵੇਖੇ ਆ ਪਰ ਜਿਹੜੇ ਉਹਨਾਂ ਦੇ 7-8 ਮੁਖੰਤੀ ਨੇ ਚੰਨੀ ਸਾਹਿਬ ਸੁਖੀ ਸਾਹਿਬ ਬਾਜਵਾ ਸਾਹਿਬ ਰਾਜਾ ਬੜਿੰਗ ਜੀ ਕਈ ਨੇ ਉਹ ਉਹ ਜਿਹੜੇ ਮੁੱਖ ਮੰਤਰੀ ਆਪ ਆਪਣੀ ਡਫਲੀ ਵਜਾ ਰਹੇ ਪਾਰਟੀ ਪਾਰਟੀ ਤਾਂ ਹੈ ਹੀ ਨਹੀਂ ਪੰਜਾਬ 'ਚ ਪਾਰਟੀ ਤਾਂ ਕਾਂਗਰਸੀ ਪਾਰਟੀ ਤਾਂ ਖਤਮ ਹੋ ਗਈ ਸਭ ਵਿਅਕਤੀਆਂ ਦੇ ਧੜੇ ਆ ਕੋਈ ਆਜ਼ਾਦ ਬੜਿੰਗ ਦਾ ਕੋਈ ਬਖਤਾ ਬਾਜਵੇ ਦਾ ਕੋਈ ਸੁਖੀ ਦੰਦਾਵੇ ਦਾ ਕੋਪੀ ਸੋਨੀ ਨਾ ਬਸ 10 12 ਬੰਦੇ ਪਰਫਰ ਦੇ ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਬਣਨਾ ਸੋ ਫਿਰ ਲੈ ਜਾਂਦੇ ਨਜੋ ਸਿੰਘ ਸਿੱਧੂ ਵੀ ਆ ਰਹੇ ਨੇ ਸਿੱਧੂ ਵੀ ਆਉਣਗੇ ਕਿਉਂ ਦੇ ਆਉਣਗੇ ਸਿੱਧੂ ਦੇ ਜੇ ਕਾਂਗਰਸ 'ਚੋਂ ਗਏ ਥੋੜੇ ਐ ਇਲੈਕਸ਼ਨ ਦੇ ਲੱਗੇ ਉਹ ਵੀ ਆ ਜਾਣਗੇ ਇਸ ਕਰਕੇ ਕਈ ਆਉਣਗੇ ਚੰਨੀ ਸਿੱਧੂ ਕਈ ਆ ਜਾਣਗੇ ਯਸ ਕਰਕੇ ਬਗੇਲ ਆ ਜੇ ਕੋਈ ਆ ਜੇ ਪੰਜਾਬ ਕਾਂਗਰਸ ਦਾ ਪੁਇਖ ਜਿਹੜਾ ਪੰਜਾਬ ਦੇ ਅੰਦਰ ਜੀਦਾ ਹੈ ਉਹਦਾ 27 ਦੀ ਇਲੈਕਸ਼ਨ ਤੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦਾਵਾ ਬਣ 27 ਦੀ ਫਾਈਟ ਕਿਹਦੀ ਗੱਲ ਤੁਸੀਂ ਇਹਨਾਂ ਦੀ ਨਾ ਨਾ ਫਾਈਟ ਕੋਈ ਖਦਮ ਦੀ ਕੋਈ ਆ ਦੇ ਕੋਈ ਗੱਲ ਨਹੀਂ ਪਰ ਅਸੀਂ ਜਿੱਤਾਂਗੇ 27 ਤੇ ਬਹੁਤ ਵਧੀਆ ਟੰਗ ਦੇ ਦਾਂ ਬਹੁਤ ਵੱਡੀ ਲੀਡ ਨਾਲ ਬੁਦਾ ਮਾ ਦੀ ਪਾਰਟੀ ਪੰਜਾਬ ਚ ਆਪਣੀ ਸਰਕਾਰ ਬਣਾਉ ਜਲਦੀ ਚੋਣ ਆ ਰਹੀਆਂ ਬਲਾਕ ਸੰਭਲ ਜ਼ਿਲ੍ਹਾ ਪ੍ਰੀਖ ਚੋਣ ਆ ਰਹੀਆਂ ਤਿਆਰੀ ਬਿਲਕੁਲ ਤਿਆਰੀ ਅਸੀਂ ਆਪਣੀ ਤਿਆਰੀ ਕੀਤੀ ਹੈ ਅਸੀਂ ਚੋਣਾਂ ਲੜਾਂਗੇ ਬਲਾਕ ਸਭਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੇਰੇ ਖਿਆਲ ਨਾਲ ਅਪਰਾਲ ਮਈ ਦੇ ਵਿੱਚ ਆ ਜਾਣੀਆਂ ਤੇ ਅਸੀਂ ਇਲੈਕਸ਼ਨ ਲੜਾਂਗੇ ਸਾਹ ਜਿੱਤਾਂਗੇ ਕੋਈ ਗੱਲ ਨਹੀਂ